ਆ ਬੇਟਾ 12 ਵਜੇ ਸੁੱਤ ਗਿਆ ਹੈ ਸਾਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਉਹਦੇ ਪਾਪਾ ਦੀ ਡੈਥ ਤੋਂ ਵੀ ਬੜੀ ਮੁਸ਼ਕਲ ਹੈ ਕਿ ਇਕੱਲੇ ਜਿੰਨਾ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲ ਲਿਆ ਫਿਰ ਮੁਰਤੇ ਭੜਾਇਆ ਬਹੁਤ ਮੁਸਕਰ ਵੇੜਾ ਅਗੇ ਬਾਹਰ ਭੇਜਿਆ ਕਬਜਾ ਕੁਬਜਾ ਚੁੱਕ ਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨੋਂ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘਟੇ ਕਮੀਨਾ ਜੇ ਮੇਰਾ ਬੋਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤੇ ਹਾਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਉਸਦੇ ਰ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬਣੀ ਦੀ ਮਦਦ ਕਰੋ ਮੇਰਾ ਪਤਾ ਜੀ ਇੱਥੇ ਹੋਰ ਵੀ ਮੇਰੀ ਕਿਰਪਾ ਖਾ ਮਦਦ ਕਰੋ ਜੋ ਵੀ ਕਰ ਸਕਦੇ ਜੇ ਇਹਨਾਂ ਚਲੋ ਜੀ ਅਮ ਜੇ 11 ਕ ਮਹੀਨੇ ਹੋ ਗਏ 105ਵੇਂ ਮਹੀਨੇ ਹੁਣਾ ਮਸਾਲ 2 ਤਰੀਕ ਨੂੰ ਕਦਾ ਕੁਝ ਕੋਈ ਪਤਾ ਲੱਗਾ ਉਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਰ ਆਪਾਂ ਨਾ ਬਪਿਆ ਕਿਸੇ ਨੂੰ ਦੱਸਿਆ ਹੋਵੇ ਫੋਨ ਤੇ ਉਹ ਨਹੀਂ ਇਹ ਗੱਲ ਗਈ ਆ ਆਪਣੀ ਬਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੈ ਰਾਜਮਾ ਪਿਆਗੇ ਸਵੇਰੇ ਸਬਜੀ ਬਣਾਉਣੀ ਆ ਬਾਅਦ ਵਿੱਚ ਸੁੱਤਿਆ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆ ਟਹਿਕ ਉਹਤੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉਥੇ ਤੇ ਨਾਲ ਹੋਰ ਵੀ ਕੰਮ ਕਰਦਾ ਹੈ ਉਹ ਇਹ ਮੇਰਾ ਪੁੱਤ ਬੜਾ ਬੀਬਾ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤ ਕਮਰੇ ਦੇ ਵਿੱਚ ਜਾ ਕੇ ਆਇਆ ਜੇ ਬਾਹਰ ਕਮਰੇ ਚ ਰਾਤ ਸੁੱਤੇ ਆਇਆ ਹੋ ਗਿਆ ਚੰਗਾ ਭਲਾ ਆਇਆ ਸੋ ਕੰਮ ਤੋਂ ਆਪਣੇ ਆਣ ਕੇ ਰੋਟੀ ਖਾਧੀ ਆ 11 ਵਜੇ ਕਿੰਦੇ ਸੁੱਤਾ ਵਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚ ਚੱਗ ਵਗੰਡਾ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤ ਨੇ ਫੋਨ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉੱਥੋਂ ਕਿਸੇ ਹੋਰ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਯਾਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਆ ਇਦਾਂ ਹੋਇਆ ਬੰਨਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਤੇ ਉਹ ਤੇ ਵੀ ਸਬਜੀ ਸਾਰੇ ਬਣਾਉਣ ਵਾਸਤੇ ਰਾਜਮਾ ਭੇਗਿਆ ਜਾਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਆਨੇ ਚੁੱਕਿਆ ਮੇਰੀ ਗਰੀਬਣੀ ਦੀ ਮਦਦ ਕਰੀ ਜਾਏ ਮੇਰਾ ਬਚਾ ਹੀ ਆਜੇ ਉਹਰ ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤ ਹੀ ਹੋ ਵੀ ਚਲ ਗਿਆ ਉਹਨੂੰ ਬੁੱਤਸੇਲ ਗਿਆ ਬੰਦ ਨਹੀਂ ਤੋਦੇ ਪਾਪਾ ਵੀ ਹੈ ਨਹੀਂ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੇ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਫਿਰ ਚਾਚੇ ਦੀ ਹੋ ਗਈ ਬਾਅਦ ਚ ਉਹਦੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਜੀ ਬਜ਼ੁਰਗਾਂ ਦੀ ਮਾਤਾ ਜੀ ਦਾਦੀ ਦਾਦਾ ਉਹਨਾਂ ਦੀ ਬਾਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਗਰੇਨ ਚ ਲੁੰਦਾ ਸੀ ਉਹ ਅੰਬਾੜੇ ਉਹ ਵੀ ਬਤੀ ਉੱਥੇ ਜਿੱਦਾਂ ਅਚਨਚੇਤਿੰਗ ਹੋ ਗਈ ਤੇ ਹੁਣ ਜਸਾਲ ਡੈਡ ਉਹ ਦੋਈ ਤੇ ਹੁਣ ਆ ਜਿਹੜੀ ਛੱਟ ਪੈ ਗਈ ਬਹੁਤ ਵੱਡੀ ਸਰਵਿਸ ਆ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾਂ ਨਹੀਂ ਨਾ ਅਸੀਂ ਨੂੰ ਕੋਈ ਹੌਸਲਾ ਦੇਣ ਜੁਗਾਂ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਸਿੰਧ ਸਰਕਾਰ ਨੂੰ ਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪਰਵਾਦ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਵਾਰ ਆ ਜਿਹੜੀ ਇੱਕ ਗੱਲਾ ਪੜੀ ਹੈ ਇੱਕ ਘਿਲੇ ਜ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਇਹ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਇਸ ਤਰ੍ਹਾਂ ਫੜ ਫੁੱਟ ਕੇ ਸਾਰੇ ਮਦਦ ਕੀਤੀ ਥੋੜੀ ਬੋਤੀ ਜਨੀ ਨਹੀਂ ਹੋਣ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਰ ਗਏ ਨੂੰ ਚਾਲ ਨਹੀਂ ਹੋਇਆ ਜੇ ਤੇ ਆਹ 231 ਤਰੀਕ ਨੂੰ ਸਵੇਰੇ 7 8 ਵਜੇ 8:30 ਵਜੇ ਉਹਨਾਂ ਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋ ਵੇਖ ਪਰਿਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਾ ਕੋਈ ਮਦਦ ਕਰੇ ਤੇ ਉਦਾਸ ਇੱਥੇ ਡੈਡ ਵੱਡਿਆ ਜੇ ਉਹ